ਰੋਸ ਪ੍ਰਦਰਸ਼ਨ ਹੋ ਰਹੇ ਆ ਤੇ ਇਹਦੇ ਵਿੱਚ ਜਿੱਥੇ ਐਸਕੇਐਮ ਦਾ ਹਿੱਸਾ ਜਥੇਬੰਦੀਆਂ ਸ਼ਾਮਲ ਤਾਂ ਹੈਗੀਆਂ ਹੈਗੀਆਂ, ਇਹ ਤੋਂ ਬਿਨਾਂ ਹੋਰ ਵੀ ਬਾਹਰ ਬੈਠੀਆਂ ਜਥੇਬੰਦੀਆਂ ਸਾਰੀਆਂ ਅੱਜ ਇੱਕ ਮੰਚ ਤੇ ਇਕੱਠੇ ਹੋ ਕੇ ਇਸ ਜ਼ਬਰ ਦੇ ਖਿਲਾਫ ਆਵਾਜ਼ ਉਠਾ ਰਹੀਆਂ, ਕਿਉਂਕਿ ਤੁਹਾਨੂੰ ਪਤਾ ਪਿਛਲੇ ਦਿਨੀ ਜਿੱਥੇ ਪਹਿਲਾਂ ਛੋਟੇ ਛੋਟੇ ਜ਼ਬਰ ਸ਼ੁਰੂ ਕੀਤੇ ਉਹਨਾਂ ਨੇ, ਜਦੋਂ ਐਸਕੇਐਮ ਦੇ ਸੱਦੇ ਤੇ ਅਸੀਂ ਚੰਡੀਗੜ੍ਹ ਜਾ ਰਹੇ ਸੀ, ਸਾਡੇ ਤੇ ਝੱਖੜ ਚੜਾਇਆ, ਸਾਡੇ ਤੇ ਗ੍ਰਿਫਤਾਰੀਆਂ, ਛਾਪੇਮਾਰੀਆਂ, ਬੰਦ ਕਰਨ ਦਾ ਯਤਨ ਕੀਤਾ, ਪਰ ਲੋਕ ਸੜਕਾਂ ਤੇ ਨਿਕਲੇ। ਉਸ ਤੋਂ ਬਾਅਦ ਜਿਹੜੇ ਬਾਰਡਰਾਂ ਤੇ ਬੈਠੇ ਸਾਡੇ ਸਾਥੀ ਲੜ ਰਹੇ ਸੀ, ਚਾਹੇ ਉਹ ਖਨੌਰੀ ਸੀ, ਚਾਹੇ ਸ਼ੰਭੂ ਸੀ, ਉਹਨਾਂ ਤੇ ਗੱਲਬਾਤ ਲਈ ਸੱਦ ਕੇ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ, ਗ੍ਰਿਫਤਾਰ ਕਰ ਲਿਆ ਗਿਆ। ਉਸ ਤੋਂ ਬਾਅਦ ਉਹਨਾਂ ਤੇ ਜਿਹੜੀ ਬੁਲਡੋਜ਼ਰ ਚਲਾਇਆ ਗਿਆ। ਇਸ ਜ਼ਬਰ ਦੇ ਖਿਲਾਫ ਆ ਕੱਲ੍ਹ ਹੀ ਤੁਸੀਂ ਦੇਖਿਆ ਚੌਕੇ ਪਿੰਡ ਦੇ ਵਿੱਚ ਆਦਰਸ਼ ਸਕੂਲ ਦੇ ਜਿਹੜੇ ਟੀਚਰ ਹੈ ਉਹ ਇਨਸਾਫ ਮੰਗਦੇ ਆ, ਉਹਨਾਂ ਤੇ ਵੀ ਐਂ ਜ਼ਬਰ ਚਲਾਇਆ ਗਿਆ। ਉਹਨਾਂ ਦੇ ਔਰਤਾਂ ਨੂੰ, ਜਿਹੜੀਆਂ ਬੱਚੀਆਂ ਹੈ, ਟੀਚਰਾਂ, ਉਹਨਾਂ ਨੂੰ ਵੀ ਬਖਸ਼ਿਆ ਨਹੀਂ ਗਿਆ। ਅੱਜ ਸਾਰੇ ਮੁਲਕ ਦੇ ਅੰਦਰ ਜ਼ਬਰ ਵਿਰੋਧੀ ਦਿਵਸ ਮਨਾਇਆ ਜਾ ਰਿਹਾ। ਉਹਦੀ ਕੜੀ ਵਜੋਂ ਅਸੀਂ ਸਾਰੀਆਂ ਜਥੇਬੰਦੀਆਂ ਇਹ ਸਰਕਾਰ ਨੂੰ, ਪੰਜਾਬ ਦੀ ਨੂੰ ਵੀ ਤੇ ਕੇਂਦਰ ਦੀ ਨੂੰ ਵੀ, ਪੰਜਾਬ ਦੇ ਲੋਕ ਅੱਜ ਲਲਕਾਰ ਰਹੇ ਵੀ ਉਹ ਤੁਹਾਡਾ ਜ਼ਬਰ ਦਾ ਕੁਹਾੜਾ, ਜ਼ਬਰ ਨਾਲ ਲੋਕ ਕਦੇ ਦਬਦੇ ਨਹੀਂ ਹੁੰਦੇ, ਨਾ ਦਬਣਗੇ।
ਡੱਲੇਵਾਲ ਸਾਹਿਬ ਦੀ ਸਥਿਤੀ ਵੀ ਕਹਿੰਦੇ ਕਾਫੀ ਨਾਜ਼ੁਕ ਹੋਈ ਪਈ ਹੈ, ਪਿਛਲੇ ਦਿਨਾਂ 'ਚ ਪਾਣੀ ਵੀ ਨਹੀਂ ਲਿਆ ਉਹਨਾਂ ਨੇ, ਬੇਸ਼ੱਕ ਅੱਜ ਪਾਣੀ ਲੈ ਲਿਆ ਹੈਗਾ। ਉਹ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਸਾਰੇ ਕੁਝ ਕਰਾਉਣ ਦੀ ਜ਼ਿੰਮੇਵਾਰੀ ਇਸ ਸਰਕਾਰਾਂ ਦੀ ਹੈ ਰਲ ਕੇ। ਪੰਜਾਬ ਸਰਕਾਰ ਵੀ ਉਹਦੇ ਵਿੱਚ ਦੋਸ਼ੀ ਹੈ, ਕੇਂਦਰ ਸਰਕਾਰ ਵੀ ਉਹਦੇ ਵਿੱਚ ਦੋਸ਼ੀ ਹੈ। ਤੇ ਅਸੀਂ ਤਾਂ ਆਪਦੇ ਵੱਲੋਂ ਪਹਿਲਾਂ ਵੀ ਸਾਡੇ ਸੂਬਾ ਪ੍ਰਧਾਨ ਨੇ ਵੀ ਕਿਹਾ ਸੀ, ਡੱਲੇਵਾਲ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਵੀ ਭੁੱਖੇ ਰਹਿ ਕੇ ਥੋੜ੍ਹਾ ਲੜਾਈ ਲੜੀ ਜਾਣੀ ਹੈ, ਆਓ ਇਕੱਠੇ ਹੋ ਕੇ ਮੱਖਣੀ ਮੁੱਖਣੀ ਖਾਓ ਤੁਸੀਂ, ਤਕੜੇ ਹੋ ਕੇ ਲੜੀਏ, ਤਕੜੇ ਹੋ ਕੇ ਸੰਘਰਸ਼ ਕਰਨ ਦੀ ਲੋੜ ਅੱਜ। ਤੇ ਇਸ ਕਰਕੇ ਠੀਕ ਹੈ, ਮੰਗਾਂ ਸਾਂਝੀਆਂ, ਦੁਸ਼ਮਣ ਸਾਂਝਾ ਹੈ, ਅੱਜ ਸਾਂਝੀ ਲੜਾਈ ਦੀ ਲੋੜ ਹੈ, ਸਾਂਝੇ ਇਕੱਠੇ ਹੋ ਕੇ ਲੜਨਾ ਹੈ। ਤੇ ਆ ਸਾਂਝ ਦਾ ਰਾਹ ਖੁੱਲ ਗਿਆ। ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਸਾਰੇ ਇਕੱਠੇ ਹੋ ਕੇ ਲੜਾਂਗੇ, ਕੇਂਦਰ ਨੂੰ ਵੀ ਝੁਕਾਵਾਂਗੇ, ਪੰਜਾਬ ਨੂੰ ਵੀ ਝੁਕਾਵਾਂਗੇ।
ਕੋਈ ਇਕੱਠੇ ਹੋਣ ਵਾਸਤੇ ਵੀ ਕੋਈ ਕਰ ਰਹੇ ਹੋ ਉਪਰਾਲਾ ਵੀ ਸਾਰੇ ਜਥੇਬੰਦੀਆਂ, ਜਿਵੇਂ ਪਹਿਲਾਂ ਦਿੱਲੀ ਤੇ ਕੂਚ ਕੀਤਾ, ਤੁਸੀਂ ਦਿੱਲੀ ਵੱਲ ਗਏ, ਦਿੱਲੀ ਨੂੰ ਝੁਕਾਇਆ ਵੀ, ਬੇਸ਼ੱਕ ਕੁਝ ਮੰਗਾਂ ਬਾਕੀ ਰਹਿ ਗਈਆਂ, ਪਰ ਹੁਣ ਦੁਬਾਰੇ ਇਕੱਠੇ ਹੋਣ ਸਾਰੇ ਤਾਂ ਜੋ ਅ, ਸਰਕਾਰਾਂ ਤੇ ਦਬਾਅ ਪਾਇਆ ਜਾ ਸਕੇ।
ਦੇਖੋ, ਲਗਾਤਾਰ ਯਤਨ ਜਾਰੀ ਹੈ। ਐਸਕੇਐਮ ਵੱਲੋਂ ਤਾਂ ਪਿਛਲੀ ਫਰਵਰੀ ਤੋਂ ਲੈ ਕੇ ਏਕਤਾ ਵਾਰਤਾ ਕਮੇਟੀ ਬਣਾਈ ਹੋਈ ਹੈ। ਉਹ ਕਮੇਟੀ ਹਜੇ ਵੀ ਯਤਨ ਕਰ ਰਹੀ ਹੈ ਲਗਾਤਾਰ। ਆ ਪਿਛਲੇ ਦਿਨੀ ਹੋਰ ਸਾਂਝੀ ਮੀਟਿੰਗ ਹੋਈ ਹੈ, ਉਸ ਸਾਂਝੀ ਮੀਟਿੰਗ ਦੇ ਨਾਲ ਇਹ ਏਕਤਾ ਵਾਲੀ ਗੱਲ ਅੱਗੇ ਚੱਲਣੀ ਹੈ, ਉਦੋਂ ਚੰਗਾ ਹੰਗਾਰਾ ਆਇਆ। ਅੱਜ ਤੁਸੀਂ ਦੇਖੋ, ਜਿਹੜੀ ਇੱਕ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵਿੱਚ ਸ਼ਾਮਲ ਜਥੇਬੰਦੀ ਹੈ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਉਹ ਵੀ ਸਾਡੇ ਵਿੱਚ ਸ਼ਾਮਲ ਹੋਏ ਆ। ਇਸ ਤਰ੍ਹਾਂ ਸਾਰੇ ਆਉਣਗੇ ਇੱਕ ਥਾਂ ਇਕੱਠੇ, ਕਿਉਂਕਿ ਗੁਰਬਾਣੀ 'ਚ ਵੀ ਹੈ ਨਾ, ਖੁਆਰ ਹੋਏ ਸਭ ਮਿਲੇਗੇ। ਉਹ ਮੈਂ ਆਪਦੇ ਤੇ ਢੁਕਾਉਣਾ ਵੀ ਅਸੀਂ ਖੁਆਰ ਹੋ ਕੇ ਇਕੱਠੇ ਹੋ ਜਾਂਗੇ, ਇਕੱਠੇ ਹੋਣਾ ਪੈਣਾ, ਨਹੀਂ ਤਾਂ ਕੱਲੇ ਕੱਲੇ ਨੂੰ ਉਹ ਸਾਰਿਆਂ ਨੂੰ ਕੁੱਟਣਗੇ। ਇਸ ਕਰਕੇ ਜੇ ਬਚਣਾ ਹੈ, ਸਾਡਾ ਤਾਂ ਨਾਅਰਾ ਵੀ ਕੱਲੇ ਕੱਲੇ ਮਾਰਨਾ, ਸਭ ਇਕੱਠੇ ਹੋ ਕੇ ਅੱਗੇ ਆਓ। ਇਕੱਠੇ ਹੋ ਕੇ ਅਸੀਂ ਕੇਂਦਰ ਨੂੰ ਵੀ ਝੁਕਾ ਲਾਂਗੇ ਤੇ ਪੰਜਾਬ ਸਰਕਾਰ ਨੂੰ ਵੀ ਝੁਕਾ ਲਾਂਗੇ।
ਬਿਲਕੁਲ ਇਕੱਠੇ ਹੋਣ ਦੀ ਗੱਲ ਕੀਤੀ ਹੈ।